ਹਾਂਜੀ, Zero 0 ਜਾਂ ਸਿਫਰ, ਉਹਦਾ ਮੁੱਲ ਕੀ ਹੁੰਦਾ ਹੈ, ਉਹ ਉਹਨਾਂ ਤੋਂ ਪੁੱਛਿਆ ਜਾ ਸਕਦਾ ਜਿਨ੍ਹਾਂ ਨੇ ਜ਼ੀਰੋ ਤੋਂ ਸ਼ੁਰੂ ਕਰਕੇ ਲੱਖਾਂ ਬਣਾਏ ਹੁੰਦੇ। ਕਿਸੇ ਵੀ ਕਾਰੋਬਾਰ 'ਚ ਜਿਹਨੇ ਜ਼ੀਰੋ ਤੋਂ ਸਟਾਰਟ ਕੀਤਾ ਤੇ ਉਹ ਕਾਮਯਾਬੀਆਂ ਤੱਕ ਪੁੱਜੇ ਨੇ, ਸ਼ਾਇਦ ਉਹ ਜ਼ੀਰੋ ਦੀ ਕੀਮਤ ਇੱਕ ਆਮ ਇਨਸਾਨ ਤੋਂ ਵਧੀਆ ਢੰਗ ਨਾਲ ਦੱਸ ਸਕਦੇ ਨੇ। ਸਾਡੇ ਲਹਿੰਦੇ ਪੰਜਾਬ 'ਚ ਕਹਿੰਦੇ ਆ ਕਿ ਬੇਸ਼ੱਕ ਸਿਫਰਾ ਕੱਖ ਨਹੀਂ ਹੁੰਦਾ, ਪਰ ਸਿਫਰੇ ਬਿਨ ਵੀ ਲੱਖ ਨਹੀਂ ਹੁੰਦਾ। ਇੱਕ ਮਿਥਿਹਾਸਕ ਕਹਾਣੀ ਹੈ ਜਿਹਤੋਂ ਸਾਨੂੰ ਸਿੱਖਣ ਨੂੰ ਕਾਫੀ ਚੰਗੀਆਂ ਚੀਜ਼ਾਂ ਮਿਲ ਸਕਦੀਆਂ ਨੇ ਕਿ ਇੱਕ ਰਸਤੇ ਦੇ ਵਿੱਚ ਕੋਈ ਛੋਟਾ ਦੁਕਾਨਦਾਰ ਆਪਣੀ ਦੁਕਾਨ ਕਰਦਾ ਸੀ, ਪਰ ਉਹ ਕੀ ਕਰਦਾ ਸੀ, ਨਾਲ ਉਹ ਪਾਣੀ ਵਗੈਰਾ ਰੱਖ ਦਿੰਦਾ ਸੀ। ਜਿਹੜੇ ਲੰਘੇ ਜਾਂਦੇ ਰਾਹੀ ਵਗੈਰਾ ਰਾਹੀ ਸੀ, ਜਦੋਂ ਉਹਨਾਂ ਨੂੰ ਪਿਆਸ ਲੱਗਦੀ ਸੀ ਉਹ ਪਾਣੀ ਪਿਆ ਦਿੰਦਾ ਸੀ। ਤੇ ਇੱਕ ਦਿਨ ਇੱਕ ਫਕੀਰ ਉਹਦੇ ਦੁਕਾਨ ਦੇ ਅੱਗੋਂ ਲੰਘਣ ਲੱਗਿਆ ਤੇ ਉਹ ਫਕੀਰ ਨੂੰ ਆਵਾਜ਼ ਮਾਰ ਕੇ ਪਾਣੀ ਦੀ ਸੇਵਾ ਜਿਹੜੀ ਕਰ ਦਿੰਦਾ, ਤੇ ਫਕੀਰ ਬਹੁਤ ਖੁਸ਼ ਹੁੰਦਾ ਉਹ ਤੋਂ। ਉਹ ਫਕੀਰ ਉਹਨੂੰ ਕਹਿੰਦਾ ਵੀ ਮੰਗ ਵੀ ਪੁੱਤਰਾ, ਕੀ ਮੰਗਦਾ? ਉਹ ਕਹਿੰਦਾ ਜੀ ਕੋਈ ਕਿਰਪਾ ਜੀ ਤੁਹਾਡੀ, ਜੋ ਤੁਸੀਂ ਚਾਹੁੰਦੇ ਹੋ ਉਹ ਦੇ ਦਿਓ। ਉਹ ਫਕੀਰ ਨੇ ਉਹਨੂੰ ਕਿਹਾ ਕਿ ਹੱਥ ਅੱਗੇ ਕਰ। ਉਹਨੇ ਉਹਦੇ ਹੱਥ ਦੇ ਉੱਤੇ ਫਕੀਰ ਨੇ ਏਕਾ ਲਿਖਤਾ, ਇੱਕ ਲਿਖਤਾ। ਮਾਲਕ ਦੀ ਕੁਦਰਤ ਨਾਲ ਉਹਨੂੰ ਹਰ ਰੋਜ਼ ਉਸ ਸਮੇਂ 1 ਰੁਪਇਆ ਬਚਣ ਲੱਗ ਜਾਂਦਾ। ਤੇ ਕੁਝ ਦਿਨਾਂ ਬਾਅਦ ਇੱਕ ਹੋਰ ਫਕੀਰ ਲੰਘਿਆ ਜਾਂਦਾ, ਉਹੀ ਘਟਨਾ ਵਾਪਰਦੀ ਹੈ, ਉਹ ਪਾਣੀ ਪਿਆਉਂਦਾ ਹੈ ਤੇ ਉਹ ਫਕੀਰ ਖੁਸ਼ ਹੋ ਕੇ ਉਹਨੂੰ ਕਹਿੰਦਾ ਕਿ ਮੰਗ ਵੀ ਪੁੱਤਰਾ, ਕੀ ਮੰਗਦਾ? ਉਹ ਕਹਿੰਦਾ ਜੀ ਜੋ ਤੁਹਾਡੀ ਇੱਛਾ ਹੈ ਜੀ, ਜੋ ਤੁਸੀਂ ਚਾਹੋ ਉਹ ਮਿਹਰ ਕਰ ਦਿਓ ਮੇਰੇ ਤੇ। ਉਹ ਕਹਿੰਦਾ ਵੀ ਹੱਥ ਕਰ ਅੱਗੇ। ਉਹ ਦੇਖਦਾ ਫਕੀਰ ਕਿ ਇੱਕ ਤਾਂ ਇਹਦੇ ਹੱਥ ਤੇ ਪਹਿਲਾਂ ਹੀ ਲਿਖਿਆ ਹੋਇਆ, ਉਹ ਨਾਲ ਇੱਕ ਜ਼ੀਰੋ ਲਾ ਦਿੰਦਾ। ਉਸ ਦੇ ਕਾਰੋਬਾਰ ਵਿੱਚ ਉਸ ਦਿਨ ਤੋਂ ਬਾਅਦ ਰੋਜ਼ਾਨਾ 10 ਰੁਪਏ ਦਾ ਵਾਧਾ ਹੋਣ ਲੱਗ ਜਾਂਦਾ। ਇਸੇ ਤਰ੍ਹਾਂ ਕੁਝ ਦਿਨ ਬਾਅਦ ਫੇਰ ਇੱਕ ਫਕੀਰ ਆਉਂਦਾ, ਉਹ ਸਾਰਾ ਹੀ ਘਟਨਾ ਸੇਮ ਵਾਪਰਦੀ ਹੈ ਤੇ ਉਹਦੇ ਹੱਥ ਤੇ ਪਾਣੀ ਪੀ ਕੇ ਪੀ ਕੇ ਖੁਸ਼ ਹੋ ਕੇ ਉਹਦੇ ਹੱਥ ਤੇ ਦੇਖਦਾ ਕਿ 10 ਇਹਨੇ ਪਹਿਲਾਂ ਹੀ 10 ਇਹਦੇ ਹੱਥ ਤੇ ਲਿਖਿਆ ਹੋਇਆ, ਉਹ ਕੀ ਹੈ, ਉਹਦੇ ਇੱਕ ਜ਼ੀਰੋ ਹੋਰ ਪਾ ਦਿੰਦਾ ਤੇ ਉਹਨੂੰ ਉਹਦੇ ਕਾਰੋਬਾਰ 'ਚ ਰੋਜ਼ਾਨਾ ਜਿਹੜੀ ਬਚਤ ਆ ਉਹ ਵਧਣ ਲੱਗ ਜਾਂਦੀ ਹੈ। ਇਸ ਤਰ੍ਹਾਂ ਕਰਦੇ ਕਰਦੇ ਉਹ ਕਾਰੋਬਾਰ 'ਚ ਬੰਦਾ ਇੰਨਾ ਰੁੱਝ ਜਾਂਦਾ, ਡੇਲੀ ਉਹਦੀ ਬਚਤ ਜਦੋਂ ਵੱਧਦੀ ਹੈ ਤੇ ਉਹ ਜਿਹੜੀ ਪਾਣੀ ਵਾਲੀ ਸੇਵਾ ਉਹ ਬੰਦ ਕਰ ਦਿੰਦਾ। ਤੇ ਕੁਛ ਸਮੇਂ ਬਾਅਦ ਜਿਹੜਾ ਉਹ ਪਹਿਲਾ ਫਕੀਰ ਸੀ ਜਿਹਨੇ ਇੱਕ ਲਿਖਿਆ ਸੀ, ਉਹ ਕਿਤੇ ਦੁਬਾਰੇ ਆਉਂਦਾ, ਉਹ ਦੇਖਦਾ ਵੀ ਇੱਥੇ ਪਹਿਲਾਂ ਤਾਂ ਉਹ ਇੰਨੀ ਸੇਵਾ ਕਰਦਾ ਸੀ ਰਾਹੀਆਂ ਦੀ, ਵੀ ਹੁਣ ਕੁਛ ਵੀ ਨਹੀਂ। ਉਹ ਨੇੜੇ ਤੇੜੇ ਤੇ ਉਹਨਾਂ ਤੋਂ ਪੁੱਛਦਾ ਵੀ ਉਹ ਬੰਦਾ ਕਿੱਥੇ ਆ? ਉਹ ਕਹਿੰਦੇ ਜੀ ਉਹ ਤਾਂ ਸ਼ਹਿਰ ਰਹਿਣ ਲੱਗ ਗਿਆ ਜੀ, ਵੱਡੇ ਕਾਰੋਬਾਰ ਨੇ ਹੁਣ ਉਹਦੇ। ਉਹ ਕਹਿੰਦਾ ਵੀ ਮੈਂ ਉਹਨੂੰ ਮਿਲਣਾ ਚਾਹੁੰਦਾ। ਉਹ ਕਹਿੰਦੇ ਜੀ ਵੀ ਉਹਨਾਂ ਨੂੰ ਮਿਲਣ ਵਾਸਤੇ ਤਾਂ ਹੁਣ ਵੱਡੀ ਪਹੁੰਚ ਚਾਹੀਦੀ ਹੈ। ਉਹ ਕਹਿੰਦਾ ਕਿਸੇ ਲੋੜ ਤੁਸੀਂ ਮੇਰਾ ਉਹਦਾ ਸੁਨੇਹਾ ਲਾ ਦਿਓ ਕਿ ਉਹ ਫਕੀਰ ਮਿਲਣ ਆਇਆ। ਚਲੋ ਕਿਸੇ ਨਾ ਕਿਸੇ ਜਰੀਏ ਉਹਨੂੰ ਸੁਨੇਹਾ ਲਾਇਆ ਜਾਂਦਾ ਤੇ ਜਦੋਂ ਉਹ ਪਹੁੰਚਦਾ ਉੱਥੇ ਤਾਂ ਉਹ ਦੇਖਦਾ ਕਿ ਫਕੀਰ ਬੈਠਾ, ਉਹ ਫਕੀਰ ਨੂੰ ਨਮਸਕਾਰ ਵਗੈਰਾ ਕਰਦਾ ਤੇ ਫਕੀਰ ਉਹਨੂੰ ਕਹਿੰਦਾ ਕਿ ਇਹ ਜਿਹੜਾ ਤੂੰ ਪਾਣੀ ਦੀ ਸੇਵਾ ਕਰਦਾ ਸੀ ਲੰਘੇ ਜਾਂਦੇ ਰਾਹੀਆਂ ਦੇ ਲਈ, ਉਹ ਤੂੰ ਬੰਦ ਕਿਉਂ ਕਰਤੀ? ਉਹਦਾ ਰੀਜ਼ਨ ਹੁੰਦਾ ਕਿ ਉਹ ਕਾਰਨ ਦੱਸਦਾ ਕਿ ਮੈਂ ਆਪਣੇ ਕਾਰੋਬਾਰ 'ਚ ਇੰਨਾ ਜ਼ਿਆਦਾ ਰੁੱਝ ਗਿਆ। ਤੇ ਫਕੀਰ ਕਹਿੰਦਾ ਤੂੰ ਐਂ ਕਰ ਵੀ ਆਪਣਾ ਮੈਨੂੰ ਹੱਥ ਅੱਗੇ ਕਰ ਦੇ, ਜਿਸ ਤਰ੍ਹਾਂ ਪਹਿਲਾਂ ਤੂੰ ਮੇਰੇ ਅੱਗੇ ਹੱਥ ਕਰਦਾ ਸੀ। ਤੇ ਉਹ ਫਕੀਰ ਹੈ ਜਿਹੜਾ ਉਹਦਾ ਹੱਥ ਅੱਗੇ ਕਰਕੇ ਉਹਦੇ ਜਿਹੜਾ ਏਕ ਹੈ ਮਿਟਾ ਦਿੰਦਾ, ਉਹ ਇੱਕ ਏਕ ਹੈ ਜਿਹੜਾ ਉਹ ਮਿਟਾ ਦਿੰਦਾ। ਤੇ ਉਸ ਤੋਂ ਬਾਅਦ ਉਹਦੀ ਜਿਹੜੀ ਕਾਰੋਬਾਰ ਹੈ ਜਿਹੜਾ ਉਹਦਾ ਫੇਲ ਹੋਣਾ ਸ਼ੁਰੂ ਹੋ ਜਾਂਦਾ। ਸੋ ਜ਼ੀਰੋ ਦੀ ਜਾਂ ਸਿਫਰ ਦੀ ਕੀਮਤ ਇੱਥੋਂ ਪਤਾ ਲੱਗਦੀ ਹੈ। ਬੇਸ਼ੱਕ ਜ਼ੀਰੋ ਦਾ ਆਪਣਾ ਕੋਈ ਮੁੱਲ ਨਹੀਂ ਹੁੰਦਾ, ਪਰ ਜਦੋਂ ਇਹ ਏਕੇ ਦੇ ਨਾਲ ਲੱਗ ਕੇ 10, 1000 ਜੇ ਪੰਜ ਜ਼ੀਰੋ ਲੱਗ ਜਾਣ ਤਾਂ ਲੱਖ ਬਣ ਜਾਂਦਾ। ਸੋ ਜ਼ੀਰੋ ਦਾ ਮੁੱਲ ਹੈ ਜਿਹੜਾ ਬਹੁਤ ਵੱਧ ਹੁੰਦਾ ਜੇ ਉਹਦੇ ਨਾਲ ਏਕਾ ਲੱਗਿਆ ਹੋਵੇ। ਏਕੇ ਦੇ ਨਾਲ ਜਦੋਂ ਜ਼ੀਰੋ ਲੱਗਦੀ ਹੈ, ਉਹ 10 ਗੁਣਾ, 100 ਗੁਣਾ ਤੇ 1000 ਗੁਣਾ ਤੱਕ ਚੀਜ਼ਾਂ ਪਹੁੰਚ ਜਾਂਦੀਆਂ ਨੇ। ਧੰਨਵਾਦ।